ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਇੱਕ ਗੱਲਬਾਤ ਹੋਣੀ ਹੈ ਜੀ, ਜੋ ਕੱਲ ਭਰਥ ਤੇ ਨੰਗਲ ਝੌਰ ਵਿੱਚ ਪੁਲਿਸ ਨੇ ਅਤਿਆਚਾਰ ਕੀਤਾ ਹੈ ਸੰਘਰਸ਼ ਕਮੇਟੀ ਵਾਲਿਆਂ ਤੇ, ਉਹਦੇ ਤੇ ਭਾਰਤੀ ਕਿਸਾਨ ਯੂਨੀਅਨ ਬਲਾਕ ਸ਼੍ਰੀ ਹਰਗੋਬਿੰਦਪੁਰ ਜ਼ਿਲ੍ਹਾ ਗੁਰਦਾਸਪੁਰ ਦੇ ਆਗੂ ਸਾਹਿਬਾਨ, ਯਾਨੀ ਉੱਚ ਆਗੂ ਅੱਜ ਇਕੱਠੇ ਹੋ ਕੇ ਉਹਨਾਂ ਨੇ ਕੋਈ ਫੈਸਲਾ, ਕੋਈ ਗੱਲਬਾਤ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਚੇਤਾਵਨੀ ਦੇਣੀ ਆ, ਉਹ ਇਸ ਪ੍ਰਕਾਰ ਹੈ। ਉਹ ਸਾਡੇ ਕੁਲਵੰਤ ਸਿੰਘ ਜੀ ਉਹ ਗੱਲਬਾਤ ਤੁਹਾਡੇ ਨਾਲ ਕਰਨਗੇ। ਹਾਂਜੀ ਕੁਲਵੰਤ ਸਿੰਘ ਜੀ, ਜੋ ਕੱਲ ਹੋਈ ਆ ਮਾਰ ਧਾੜ ਉੱਥੇ ਪੁਲਿਸ ਨੇ ਕੀਤੀ ਆ, ਜ਼ੁਲਮ ਕੀਤਾ, ਜ਼ਬਰ ਕੀਤਾ, ਉਹਦੇ ਬਾਰੇ ਕੀ ਤੁਸੀਂ ਗੱਲਬਾਤ ਕਰਨਾ ਚਾਹੁੰਦੇ ਜੀ?
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਸ਼੍ਰੀ ਹਰਗੋਬਿੰਦਪੁਰ ਦੀ ਜਿਹੜੀ ਮੀਟਿੰਗ ਹੋਈ ਆ, ਉਹਦੇ ਵਿੱਚ ਇਹ ਫੈਸਲਾ ਲਿਆ ਗਿਆ ਕਿ ਜਿਹੜੀ ਭਾਰਤ ਮਾਲਾ ਪ੍ਰੋਜੈਕਟ ਵਾ ਜਿਹੜਾ ਆਪਣਾ ਮੋਦੀ ਸਰਕਾਰ ਦਾ, ਉਹਦੇ ਵਿੱਚ ਜਿਹੜੇ ਰੋਡ ਹਾਈਵੇ ਜਿਹੜਾ ਨਿਕਲਦਾ ਇੱਥੋਂ ਖਟੜਾ ਹਾਈਵੇ, ਜੰਮੂ ਖਟੜਾ ਹਾਈਵੇ ਜਿਹਨੂੰ ਕਹਿੰਦੇ ਆ, ਉਹ ਸਾਡੇ ਬਲਾਕ ਸ਼੍ਰੀ ਹਰਗੋਬਿੰਦਪੁਰ ਦੇ ਵਿੱਚੋਂ ਦੀ ਜਿਹੜਾ ਜਾਂਦਾ ਵਾ ਭਰਥ ਦੇ ਵਿੱਚੋਂ, ਕੱਲ ਜਿਹੜੀ ਉੱਥੇ ਜਿਹੜੀ ਪ੍ਰਸ਼ਾਸਨ ਨੇ ਬਿਲਕੁਲ ਮਨੇਰੇ 3 ਵਜੇ, 3:30 ਦੇ ਕਰੀਬ ਜਿਹੜਾ ਉੱਥੇ ਮਤਲਬ ਲੋਕਾਂ ਦੀ ਫਸਲਵਾੜੀ ਨੂੰ ਜਿਹੜਾ ਉਜਾੜ ਦਿੱਤਾ ਗਿਆ। ਉਹਨੂੰ ਉਜਾੜ ਕੇ ਮਨੇਰੇ ਧਾਵਾ ਬੋਲ ਕੇ, ਉਸ ਤੋਂ ਬਾਅਦ ਸਾਡੀ ਇੱਥੋਂ ਜਥੇਬੰਦੀਆਂ ਵਾਲੇ ਜਿਹੜੇ ਸੰਘਰਸ਼ ਯੂਨੀਅਨ ਦਾ ਜਿੱਦਾਂ ਦੀ, ਉਹਨਾਂ ਨੇ ਜਾ ਕੇ ਉੱਥੇ ਜਦੋਂ ਰੋਸ ਪ੍ਰਦਰਸ਼ਨ ਕੀਤਾ ਤੇ ਪ੍ਰਸ਼ਾਸਨ ਵੱਲੋਂ ਜਿਹੜੀ ਬਹੁਤ ਵੱਡੇ ਪੱਧਰ ਤੇ ਉਹਨਾਂ ਨਾਲ ਧੱਕੇਸ਼ਾਹੀ, ਕੁੱਟਮਾਰ ਤੇ ਜਿਹੜਾ ਉਹਨਾਂ ਦੇ ਸੱਟਾਂ ਲਾਈਆਂ, ਉਹਦੇ ਬਾਰੇ ਅੱਜ ਸਾਡੀ ਮੀਟਿੰਗ ਹੋਈ ਸੀ। ਕਿਉਂਕਿ ਉਸ ਮੀਟਿੰਗ ਦੇ ਵਿੱਚ ਅਸੀਂ ਅੱਜ ਫੈਸਲਾ ਲਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇੱਕ ਵੱਡੀ ਰਣਨੀਤੀ ਕਰਕੇ ਜੋ ਵੀ ਪ੍ਰਸ਼ਾਸਨ ਇੱਥੇ ਕੋਈ ਗੱਲਬਾਤ ਕਰਦਾ ਵਾ, ਅਸੀਂ ਉਸ ਜਥੇਬੰਦੀ ਦੇ ਨਾਲ ਵਾਂ, ਅਸੀਂ ਉੱਥੇ ਦੇ ਕਿਸਾਨਾਂ ਦੇ ਨਾਲ ਵਾਂ। ਅਸੀਂ ਜੋ ਇਹ ਜਿਹੜੀ ਮਾਰ ਧਾੜ ਹੋਈ ਆ, ਇਹਨਾਂ ਮਨੇਰੇ ਕੀਤੀ ਆ, ਅੱਗੇ ਤੋਂ ਇਹ ਚੇਤਾਵਨੀ ਦਿੰਦੇ ਆ ਪ੍ਰਸ਼ਾਸਨ ਨੂੰ ਕਿ ਇਹ ਬਿਲਕੁਲ ਜਿਹੜੀ ਹਨੇਰੇ ਸਵੇਰੇ ਮਾਰ ਧਾੜ ਕਰਦੇ ਆ, ਲੋਕਾਂ ਦੀਆਂ ਫਸਲਾਂ ਖਰਾਬ ਕੀਤੀਆਂ ਵਾ, ਉਹਨਾਂ ਫਸਲਾਂ ਦਾ ਜਿਹੜਾ ਮੁਆਵਜ਼ਾ ਦਿੱਤਾ ਜਾਵੇ ਉਹਨਾਂ ਨੂੰ। ਜੋ ਮੰਗਾਂ ਵਾ ਆਪਣਾ ਜਿਹੜੀਆਂ ਰੱਖੀਆਂ ਇਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵਾਲਿਆਂ ਨੇ, ਉਹਨਾਂ ਦੀਆਂ ਮੰਗਾਂ ਜਿਹੜੀਆਂ ਉਹ ਕਿਸਾਨਾਂ ਦੀਆਂ ਪੂਰੀਆਂ ਕੀਤੀਆਂ ਜਾਣ। ਜਿਹੜਾ ਉੱਥੇ ਜ਼ਖਮੀ ਹੋਏ ਆ ਜਿਹੜੇ ਕਿਸਾਨ ਕੱਲ, ਉਹਨਾਂ ਕਿਸਾਨਾਂ ਨੂੰ ਬਣਦਾ ਜਿਹੜਾ ਮੁਆਵਜ਼ਾ ਦਿੱਤਾ ਜਾਵੇ। ਤੇ ਅੱਗੇ ਵਾਲੀ ਜਿਹੜੀ ਰਣਨੀਤੀ ਸਾਡੀ ਜਥੇਬੰਦੀ ਦੀ ਆ, ਕਿਉਂਕਿ ਇਹ ਭਾਰਤ ਮਾਲਾ ਪ੍ਰੋਜੈਕਟ ਦੇ ਜਿਹੜੇ ਜਿੰਨੇ ਵੀ ਹਾਈਵੇ ਬਣ ਰਹੇ ਇਹਦੇ ਵਿੱਚ, ਉਹਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਹੁਤ ਵੱਡੇ ਪੱਧਰ ਤੇ ਰੋਸ ਪ੍ਰਦਰਸ਼ਨ ਕਰਦੀ ਆਈ ਆ। ਤੇ ਅੱਗੇ ਤੋਂ ਵੀ ਅਸੀਂ ਬਿਲਕੁਲ ਇੱਥੇ ਇਹੋ ਜਿਹਾ ਕੰਮ ਨਹੀਂ ਚੱਲਣ ਦੇਵਾਂਗੇ, ਇਹੋ ਜਿਹੀ ਬਦਮਾਸ਼ੀ, ਇਹ ਜਿਹੜੀ ਧੱਕੇਸ਼ਾਹੀ ਪ੍ਰਸ਼ਾਸਨ ਕਰ ਰਿਹਾ ਸਰਕਾਰ ਦੀ ਸ਼ਹਿ ਤੇ। ਤੇ ਇੱਥੋਂ ਅਸੀਂ ਸਰਕਾਰ ਨੂੰ ਤੇ ਭਗਵੰਤ ਮਾਨ ਸੀਐਮ ਸਾਹਿਬ ਜਿਹੜੇ, ਉਹਨਾਂ ਨੂੰ ਇਹ ਚੇਤਾਵਨੀ ਦਿੰਦੇ ਆ ਕਿ ਸੈਂਟਰ ਦੀ ਸ਼ਹਿ ਦੇ ਉੱਤੇ ਜਿਹੜੀ ਧੱਕੇਸ਼ਾਹੀ ਕਿਸਾਨਾਂ ਨਾਲ ਤੇ ਮਜ਼ਦੂਰਾਂ ਨਾਲ ਹੋ ਰਹੀ ਆ, ਉਹ ਜਿਹੜੀ ਧੱਕੇਸ਼ਾਹੀ ਉਹਨੂੰ ਬੰਦ ਕੀਤਾ ਜਾਵੇ ਤੇ ਜਿਹੜਾ ਕਿਸਾਨਾਂ ਨਾਲ ਬਣਦਾ ਮੁਆਵਜ਼ਾ ਵਾ, ਉਹ ਕਿਸਾਨਾਂ ਨੂੰ ਦਿੱਤਾ ਜਾਵੇ ਤੇ ਲੋਕਾਂ ਨੂੰ ਇਨਸਾਫ ਦਿਵਾਇਆ ਜਾਵੇ। ਇਹਨਾਂ ਧੱਕੇਸ਼ਾਹੀਆਂ ਨੂੰ ਬੰਦ ਕਰੇ, ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੱਡਾ ਪ੍ਰਦਰਸ਼ਨ ਕਰਾਂਗੇ।
ਤੇ ਜੋ ਵੀ ਇੱਥੇ ਪ੍ਰਸ਼ਾਸਨ ਕੋਈ ਧੱਕੇਸ਼ਾਹੀ ਕਰਦਾ, ਉਹਦੇ ਵਿਰੁੱਧ ਬਿਲਕੁਲ ਡਟ ਕੇ ਖੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।